ਫਤੇਗੜ ਜੂੜੀਆਂ ਸਥਿਤ ਦੋ ਦੁਕਾਨਦਾਰਾਂ ਦੇ ਹੋਏ ਆਪਸੀ ਝਗੜੇ ਵਿੱਚ ਇੱਕ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਐਸ ਐਚ ਓ ਸੁਨੀਦਰਪਾਲ ਸਿੰਘ ਨੇ ਦੱਸਿਆ ਕਿ ਗੁਰਮੀਤ ਸਿੰਘ ਪੁੱਤਰ ਸਿਵਾ ਸਿੰਘ ਵਾਸੀ ਵਾਰਡ ਨੰਬਰ 4 ਫਤੇਗੜ ਜੂੜੀਆਂ ਦੇ ਬਾਜ਼ਾਰ ਵਿੱਚ ਇੱਕ ਸੈਨੀਟਰੀ ਦੀ ਦੁਕਾਨ ਹੈ ਅਤੇ ਇਸ ਦੇ ਨਾਲ ਹੀ ਲੱਡੂ ਪੁੱਤਰ ਅਮਰੀਕ ਸਿੰਘ ਦੇ ਸਪੇਅਰ ਪਾਰਟ ਦੀ ਦੁਕਾਨ ਹੈ ਰਾਣਾ ਮੁਖੀ ਨੇ ਦੱਸਿਆ ਕਿ ਅੱਜ ਸਵੇਰੇ ਉਪਕੁ ਟਕਾਨਦਾਰਾਂ ਦਾ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਅਤੇ ਤਕਰਾਰ ਦੌਰਾਨ ਲੱਡੂ ਅਤੇ ਇਸ ਦੇ ਲੜਕੇ ਗੋਬਿੰਦ ਨੇ ਗੁਰਮੀਤ ਸਿੰਘ ਨੂੰ ੱੱਕਾ ਮਾਰ ਦਿੱਤਾ ਜਿਸ ਦੇ ਸਿੱਟੇ ਵਜੋਂ ਗੁਰਮੀਤ ਸਿੰਘ ਜਮੀਂ ਤੇ ਡਿੱਗ ਪਿਆ ਅਤੇ ਉਸ ਦੀ ਮੌਤ ਹੋ ਗਈ ਇਸ ਸਬੰਧੀ ਐਸਐਚਓ ਨੇ ਹੋਰ ਕੀ ਕਿਹਾ ਆਓ ਸੁਣਦੇ ਹਾਂ ਸਰ ਸਾਹਿਬ ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜਿਹੜੀ ਕਿ ਡੈਥ ਹੋ ਚੁੱਕੀ ਹੈ ਐਕਚੁਅਲੀ ਪੂਰਾ ਕੀ ਮਾਮਲਾ ਹੈ ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ ਹੈ 53 ਸਾਲ ਪੇਸ਼ੈਂਟ ਦੀ ਉਮਰ ਹੈ ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ ਪੇਸ਼ੈਂਟ ਨੂੰ ਕਾਰਡੀਆਕ ਅਰੇਸਟ ਹੋਇਆ ਜੀ ਕਰ बेहोश ਹੋ ਕੇ ਡਿੱਗ ਪਿਆ ਚੇਅਰ ਤੋਂ ਪੇਸ਼ੈਂਟ ਨੂੰ ਇਹ ਸਾਇਰ ਤੇ ਕਿਸੇ ਹਸਪਤਾਲ ਲੈ ਗਏ ਸੀ ਕਿਸੇ ਹੋਰ ਹਸਪਤਾਲ ਲੈ ਗਏ ਸੀ ਉੱਥੇ ਉਹਨਾਂ ਨੇ ਡਿclare ਡੈੱਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੇ ਬੰਦਰਾ ਸੱਕ ਡਾਉਣ ਲਈ ਸਾਡੇ ਕੋਲ ਲਿਆਏ ਜੀ ਅਸੀਂ ਅਸੀਂ ECG ਕੀਤੀ ਹੈ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲਗਭਗ ਬਿਲਕੁਲ ਡੈੱਡ ਸੀ ਤੇ ਆਹੀ ਮਸਲਾ ਜੀ ਬਸ ਮੇਂ ਤੇ ਇਹਦੇ ਦੌਰਾਨ ਮਤਲਬ ਕੀ ਪੁਲਿਸ ਵਗੈਰਾ ਇੱਥੇ ਮਤਲਬ ਕੀ ਆਈ ਹੈ ਪੁਲਿਸ ਅੱ체 ਮੁਰਾਜਮ ਆਏ ਸੀ ਜੀ ਅਸੀਂ ਜੋ ਸੱਚ ਹੈ ਉਹਨਾਂ ਨੂੰ ਦੱਸ ਉਹਨਾਂ ਨੇ ਸਾਨੂੰ ਸਵਾਲ ਕੀਤਾ ਕਿ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਜੇ ਕੈਰੈਸਟ ਹੋਇਆ ਉਹਨੂੰ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਦੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਭ ਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿ ਸਵੇਰੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ ਉਸ ਤੋਂ ਬਾਅਦ ਕਿਨ ਦੁਕਾਨ ਤੇ ਬੈਠੇ ਹੋਏ ਸੀ ਆਪਣੇ ਤਚਾਨੇ ਬਿਉਸ ਹੋ ਕੇ ਡਿੱਗ ਪਏ ਉੱਥੇ ਦੁਕਾਨ ਤੇ ਬਸ ਆ ਸਾਰੀ ਕਹਾਣੀ ਜੀ ਠੀਕ ਹੈ ਜੀ ਧ ਹਨ ਇੱਕ ਸਵੇਰ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਸੈਂਟਰੀ ਵੀ ਸੀ ਇੱਕ ਨਾਲ ਉਹ ਦੇ ਮਸਹੇਰਪਾੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਉਹ ਮੋਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਧੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੀ ਅੱਜ ਐਫ ਆਈ ਆਰ ਨੰਬਰ 167 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਪਾਲ ਜਾਰੀ ਹੈ ਜੀ ਸਰ ਕੋਈ ਗ੍ਰਿਫਤਾਰੀ ਹੋਈ ਨਹੀਂ ਅਜੇ ਚੱਲ ਰਹੀ ਜੀ ਸਭ ਮਰ ਪਾਲ ਜਾਰੀ ਹੈ ਦੋਸ਼ੀਆਂ ਦੀ ਕਰ ਰਹੇ ਐ ਸਰ ਕੋਈ ਰੰਜਿਸ਼ ਸੀ ਕਿ ਸਾਇਮਾਂਚਾੜਾ ਹੋ ਗਿਆ ਅਜੇ ਤੱਕ ਕੋਈ ਰੰਜਿਸ਼ ਨਹੀਂ ਕੋਈ ਮੂਮਲੀ ਟਕਰਾਅ ਹੋਇਆ ਕੂੜਾ ਸਟੱਨ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫ਼ਤੀਸ਼ ਵਿੱਚ ਐ ਸਰ ਗਵੰਡੀ ਸਰ ਗਵੰਡੀ ਦੋਵਾਂ ਦੀ ਨਾਲ-ਨਾਲ ਦੁਕਾਨ ਹੈ ਸਵੇਰ ਪੜ ਦੀ ਇੱਕ ਨਾਲ ਦੂਸਰੀ ਸੈਂਟਰੀ